ਜੀ ਆਪਦੇ ਜਵਾਕਾਂ ਦੇ ਸਾਹ ਨਹੀਂ ਘੁੱਟ ਕਰਨ ਇੱਥੇ ਇਹ ਨੰਦਿਆ ਆ ਬਣਵਾ ਕੇ ਇੱਥੇ ਹੀ ਲੈ ਕੇ ਤੜਕੇ 4 ਵਜੇ ਖੁਰਚ ਨੇ ਆ ਜਾ ਕਰਨਗੇ ਹਲਵਾਈ ਸਾਡੇ 12 ਜਖੜਕਾਉਣ ਨੂੰ ਜੇ ਇੱਥੇ 500 ਬੰਦੇ ਦੀ ਗੈਲਰੀ ਹੋਊਗੀ ਤਾਂ 20 ਬੇਟਰ ਆਇਆ ਕਰਨਗੇ ਜਿਹੜੇ ਇੱਥੇ ਲੋਕਾਂ ਦੇ ਕੰਧਾਂ ਨਾਲ ਮੁੱਤਿਆ ਕਰਨਗੇ ਅਸੀਂ ਕਰਕੇ ਇਹ ਬੰਨ ਨਹੀਂ ਦੇਣਾ ਉਰੇ ਕਮੇਟੀ ਮਰਦਾਬਾਦ ਮਰਦਾਬਾਦ ਮੁਕਾਬਲ ਲੋਟੂ ਡੋਲਾ ਮਰਦਾਬਾਦ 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 ਬਹੁਤ ਸਾਰੇ ਪਿੱਛੇ ਘਰ ਨੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਅਸਲ ਦੇ ਟੂਰੀ ਦੇ ਰਹਿੰਦੇ ਆ ਉਹਨਾਂ ਦਾ ਇਹ ਰਸਤਾ ਹੈ ਮੇਨ ਤੇ ਇਹ ਰਾਮਬਾਗ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ ਤੇ ਜਿਹੜੀ ਇਹਨਾਂ ਦੀ ਮੈਨੇਜਮੈਂਟ ਕਮੇਟੀ ਆ ਉਹਨਾਂ ਨੇ ਇੱਥੇ ਇੱਕ ਕਮਿਊਨਿਟੀ ਹਾਲ ਬਣਾਉਣਾ ਸ਼ੁਰੂ ਕੀਤਾ ਅੱਗੇ ਜਾ ਕੇ ਪਹਿਲਾਂ ਤਾਂ ਇੱਥੇ ਕੋਈ ਰਸਤਾ ਨਹੀਂ ਹੈ ਉਹ ਕਮੇਟੀ ਦੀ ਪਾਰਕਿੰਗ ਵਾਸਤੇ ਨਾ ਕੋਈ ਅਪਰੂਵਲ ਹੈ ਨਾ ਸੀਐਲਯੂ ਹੈ ਨਾ ਕੋਈ ਨਕਸ਼ਾ ਪਾਸ ਕਰਾਇਆ ਹੋਇਆ ਉਹਦੇ ਵਾਸਤੇ ਮੇਰੀ ਬੇਨਤੀ ਇਹ ਹੈ ਜੀ ਵੀ ਬਿਲਕੁਲ ਸਾਡੇ ਕੋਲ ਰਿਕਾਰਡ ਹੈ ਮਾਲਕੀ ਦਾ ਸਾਡੇ ਕੋਲ ਰਜਿਸਟਰੀਆਂ ਨੇ ਰਾਮਬਾਗ ਦੇ ਹਰ ਇੱਕ ਇੰਤਕਾਲ ਹੋਏ ਹੋਏ ਨੇਗੇ ਕੋਈ ਅਸੀਂ ਗੈਰ ਕਾਨੂੰਨੀ ਕੰਮ ਨਹੀਂ ਕਰ ਰਹੇ ਜੋ ਵੀ ਸਰਕਾਰ ਵੱਲੋਂ ਜ਼ਰੂਰੀ ਹਦਾਇਤਾਂ ਨੇ ਜੋ ਸਾਨੂੰ ਸੈਂਕਸ਼ਨ ਲੈਟਰ ਸਰਕਾਰ ਵੱਲੋਂ ਮਨਜ਼ੂਰੀ ਪੱਤਰ ਦਿੱਤਾ ਗਿਆ ਜੋ ਦੇ ਵਿੱਚ ਉਹਦੀਆਂ ਸ਼ਰਤਾਂ ਨੇ ਅਸੀਂ ਇਹਨਾਂ ਵਿੱਚ ਉਹਨਾਂ ਦੀ ਪਾਲਣਾ ਕਰ ਰਹੇ ਹਾਂ ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰ ਰਹੇ ਅਸੀਂ ਖੁਦ ਕਾਨੂੰਨ ਦੀ ਪਾਲਣਾ ਕਰਨ ਵਾਲੇ ਬੰਦੇ ਆ ਅੱਜ ਐਸੇ ਤੁਸ ਜੀ ਸਾਨੂੰ ਭਰੋਸਾ ਦਿਵਾਉਂਦੇ ਨੇ ਇਹਨਾਂ ਦੇ ਭਰੋਸੇ 'ਤੇ ਅਸੀਂ ਅੱਜ ਇਹ ਧਰਨਾ ਚੱਕ ਰਹੇ ਹਾਂ ਜੇ ਇਹ ਕੰਮ ਉਹਦੇ ਵੱਲ ਸ਼ੁਰੂ ਹੋਇਆ ਤਾਂ ਅਸੀਂ ਇਥੇ ਪੱਕੇ ਤੌਰ ਤੇ ਮੋਰਚਾ ਲਾਵਾਂਗੇ ਕੋਈ ਗੱਲ ਨਹੀਂ ਅਸੀਂ ਰੋਕਤਾ ਮੇਰੇ ਮੁੱਢ ਤੇ ਆਚ ਹੈ ਐਸੇ ਤੁਸੀਂ ਕਿ ਸਾਹਿਬ ਕਿਤੇ ਰੇਟ ਤੇ ਗਏ ਹੋ ਜੀ ਤੇ ਮੈਨੂੰ ਆਣਾ ਪਿਆ ਜੀ ਅਸੀਂ ਰੋਕਤਾ ਜੇ ਬਾਦਰ ਕੋਈ ਅਜੇ ਵੀ ਕੋਈ ਦਿੱਕਤ ਕਰੂਗਾ ਅਸੀਂ ਨਾਲ ਬੈਠੇ ਹਾਂ ਉਹਨਾਂ ਜਿੱਟਰ ਅਸੀਂ ਅੱਜ ਐਸੇ ਤੋਂ ਸਾਹਿਬ ਸਾਨੂੰ ਭਰੋਸਾ ਦਵਾਉਂਦੇ ਨੇ ਇਹਨਾਂ ਦੇ ਭਰੋਸੇ ਤੇ ਅਸੀਂ ਅੱਜ ਇਹ ਧਰਨਾ ਚੱਕ ਰਹੇ ਹਾਂ ਜੇ ਇਹ ਕੰਮ ਉਹਦੋਂ ਬਾਅਦ ਸ਼ੁਰੂ ਹੋਇਆ ਤਾਂ ਅਸੀਂ ਇੱਥੇ ਪੱਕੇ ਤੌਰ ਤੇ ਮੋਰਚਾ ਲਾਵਾਂਗੇ ਪੱਕਾ ਧਰਨਾ ਲਾਵਾਂਗੇ ਅਸੀਂ ਆਵਦੇ ਜਵਾਕਾਂ ਦੇ ਸਾਹ ਨਹੀਂ ਘੁੱਟ ਕਰਨ ਇੱਥੇ ਇਹਨਾਂ ਦੇ ਆ ਬਣਵਾ ਕੇ ਇੱਥੇ ਹੀ ਲੈ ਕੇ ਤੜਕੇ 4 ਵਜੇ ਖੁਰਚ ਨੇ ਆ ਜਾ ਕਰਨਗੇ ਹਲਵਾਈ ਸਾਡੇ 12 ਚ ਖ ਜੇ ਇੱਥੇ 500 ਬੰਦੇ ਦੀ ਗੈਲਰੀ ਹੋਊਗੀ ਤਾਂ 20 ਬੇਟਰਾ ਆਇਆ ਕਰਨਗੇ ਜਿਹੜੇ ਇੱਥੇ ਲੋਕਾਂ ਦੇ ਕੰਧਾਂ ਨਾਲ ਮੁੱਤਿਆ ਕਰਨਗੇ ਅਸੀਂ ਕਰਕੇ ਇਹ ਬੰਨ ਨਹੀਂ ਦੇਣਾ ਉਰੇ ਇਹ ਬਣਾਉਣਾ ਆਪਦੇ ਸ਼ਹਿਰ ਤੋਂ ਜਿੱਥੇ ਮਰਜ਼ੀ ਜਾ ਕੇ ਬਣਾ ਲੈਣ ਅਸੀਂ ਆਪਦੇ ਮਹੱਲੇ ਕੋਲੇ ਨਹੀਂ ਬੰਨ ਦੇਣਾ ਕੋਈ ਡਿਸੀਜਨ ਨਹੀਂ ਹੋਇਆ ਹੈਗਾ ਇਹ ਛੇੜੀ ਕਮੇਟੀ ਆ ਆਪਣੀਆਂ ਮਨਮਰਜ਼ੀਆਂ ਕਰ ਰਹੀ ਆ ਕਮੇਟੀਆਂ ਮਨਮਰਜ਼ੀ ਉਹ ਨਹੀਂ ਲੈ ਇੱਕ ਆਪਣੇ ਆਪ ਨੂੰ ਕਹਿੰਦਾ ਮੈਂ ਵਕੀਲ ਆ ਉਹਦੇ ਹੋ ਹੋ ਵਕੀਲ ਹੋਣ ਦੇ ਨਾਤੇ ਕਿਸੇ ਦੀ ਨਹੀਂ ਸੁਣਦਾ ਉਹ ਕਹਿੰਦਾ ਮੈਂ ਬਕੀਨਾ ਜੋ ਕਰਨਾ ਤੁਸੀਂ ਕਰ ਲਓ ਇਹ ਸਰੇ ਆਮ ਹੀ ਮਤਲਬ ਕਿ ਜਿਹੜਾ ਆਰਾਮ ਬਾਇਗਾ ਇਹਨੂੰ ਹੌਲੀ ਹੌਲੀ ਖਤਮ ਕਰਨ ਤੇ ਤੁਲਿਆ ਹੋਇਆ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਇਹਨੂੰ ਫੰਡ ਵੀ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਫੰਡ ਦਿੱਤਾ ਉਹ ਗਲਤ ਦਿੱਤਾ ਇੱਥੇ ਮਤਲਬ ਉਹਨਾਂ ਨੇ ਸਿਚੁਏਸ਼ਨ ਨੂੰ ਦੇਖਿਆ ਨਹੀਂ ਹੈ ਜਗ੍ਹਾ ਨੂੰ ਦੇਖਿਆ ਨਹੀਂ ਹੈਗਾ ਵੀ ਕੀ ਮਾਹੌਲ ਹੈ ਕੀ ਨਹੀਂ ਨਾ ਤਾਂ ਉਹਨੇ ਪਾਰਕਿੰਗ ਦੀ ਜਗ੍ਹਾ ਜੇ ਇੱਥੇ ਪਾਰਕਿੰਗ ਕਰਨਗੇ ਰੋਡ ਬਲੌਕ ਹੋਊਗਾ ਇੱਥੇ ਤੱਕ ਆ ਜਾ ਕਰਨੇ ਆ ਜੇ 1000 ਬੰਦੇ ਦਾ ਇਕੱਠ ਹੋਇਆ ਤਾਂ ਉਹ ਤੱਕੜ ਨਾਲ ਚੌਕ ਤੱਕ ਹੋ ਜਾ ਕਰੂਗਾ ਜਿਹੜੀ ਮੈਡੀ ਦਾ ਲੰਘਣਾ ਔਖ ਹੋ ਜੂਗੀ ਕੀ ਅਗਲਾ ਸੰ ਸਭ ਲਈ ਸੰਗਰਸ਼ਤਾ ਇਹ ਹੈ ਜੀ ਅੱਜ ਸਾਡਾ ਐਸਐਚਓ ਸਾਹਿਬ ਆਏ ਨੇ ਖਤਰ ਵਾਲੇ ਇਹ ਪਰੋ ਸੱਦਵਾਰੇ ਨੇ ਵੀ ਕੰਮ ਅਸੀਂ ਰੋਕਤਾ ਜੇ ਉਹਨਾਂ ਨੇ ਕੰਮ ਦੁਬਾਰਾ ਸ਼ੁਰੂ ਕਰ ਲਿਆ ਜੇ ਉਹ ਪਹਿਲੇ ਮਤਲਬ ਕਿ ਉਸ ਤੇ ਝੂਲਿਆਂ ਨੂੰ ਉੱਥੇ ਬੱਚਿਆਂ ਦੇ ਝੂਲਿਆਂ ਨੂੰ ਨਾਲ ਆਇਆ ਤੇ ਅਸੀਂ ਵੱਡੇ ਪੱਧਰ ਦੇ ਲੈਵਲ ਦੇ ਉੱਤੇ ਇੱਥੇ ਪੱਕੇ ਤੌਰ ਤੇ ਮੋਰਚਾ ਲਾ ਲਾ ਬੇਸਿਕਲੀ ਇਹ ਧਰਨਾ ਜਿਹੜਾ ਹੈਗਾ ਜੀ ਇਹ ਪਿਛਲੇ ਪਾਸੇ ਗੁਰੂ ਨਾਨਕ ਨਗਰ ਪ੍ਰੀਤ ਨਗਰ ਬਹੁਤ ਸਾਰੇ ਪਿੱਛੇ ਘਰ ਨੇ तकरीबन ਹਜ਼ਾਰਾਂ ਦੀ ਗਿਣਤੀ ਵਿੱਚ ਇਹਦੇ ਢੂਰੀ ਦੇ ਰਹਿੰਦੇ ਆ ਉਹਨਾਂ ਦਾ ਇਹ ਰਸਤਾ ਹੈ ਮੇਨ ਤੇ ਇਹ ਰਾਮਬਾਗ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ ਤੇ ਜਿਹੜੀ ਇਹਨਾਂ ਦੀ ਮੈਨੇਜਮੈਂਟ ਕਮੇਟੀ ਆ ਉਹਨਾਂ ਨੇ ਇੱਥੇ ਇੱਕ ਕਮਿਊਨਿਟੀ ਹਾਲ ਬਣਾਉਣਾ ਸ਼ੁਰੂ ਕੀਤਾ ਅੱਗੇ ਜਾ ਕੇ ਪਹਿਲਾਂ ਤਾਂ ਇੱਥੇ ਕੋਈ ਰਸਤਾ ਨਹੀਂ ਹੈ ਉਹ ਕਮੇਟੀ ਦੀ ਪਾਰਕਿੰਗ ਵਾਸਤੇ ਨਾ ਕੋਈ ਅਪਰੂਵਲ ਹੈ ਨਾ CLU ਹੈ ਨਾ ਕੋਈ ਨਕਸ਼ਾ ਪਾਸ ਕਰਾਇਆ ਹੋਇਆ ਤੇ ਉਸ ਵਾਸਤੇ ਨਾ ਕੋਈ ਪਾਰਕਿੰਗ ਦਾ ਪ੍ਰਬੰਧ ਹੈ ਤੇ ਅਗਲੇ ਪਾਸੇ ਰੇਲਵੇ ਸਟੇਸ਼ਨ ਲਾਈਨ ਹੈ ਪਰ ਥੱਲੋਂ ਡੈਟਾ ਡੈਡ ਐਂਡ ਮਤਲਬ ਜਿਹੜੀ ਲਾਈਨ ਆ ਉਹਦਾ ਕਿਸੇ ਪਾਸੇ ਕੋਈ ਰਸਤਾ ਨਹੀਂ ਹੈਗਾ ਤਾਂ ਕਿਸ ਪਾਸੇ ਲੋਕ ਨੰਗਣਗੇ ਕੋਈ ਲੋਕਾਂ ਦੇ ਘਰਾ ਮੂਰੇ ਜਾ ਕੇ 500 400 ਕਾਰ ਇੱਥੇ ਲੱਗ ਜੂਗੀ ਜੋ ਹਾਲ ਪਹਿਲਾਂ ਉੱਥੇ ਬੈਂਕਿੰਗ ਲਾਈਨ ਦਾ ਜਾਂ ਸਨਾਤਨ ਸਭਾ ਦਾ ਜਿੱਥੇ ਭੋਗ ਪੈਂਦੇ ਆ ਉਦੋਂ ਬੁਰਾ ਹਾਲ ਇੱਥੇ ਹੋ ਜੂਗਾ ਜੀ ਸੋ ਇਸ ਕਰਕੇ ਇਹਨਾਂ ਨੂੰ ਪਹਿਲਾਂ ਦੋ ਤਿੰਨ ਵਾਰੀ ਬੇਨਤੀ ਕੀਤੀ ਸੀ ਲੋਕਾਂ ਨੇ ਜਿਹੜੀ ਗੱਲ ਨੂੰ ਇਹਨਾਂ ਨੇ ਨਹੀਂ ਸੁਣਿਆ ਇਧਰਲੇ ਪਾਸੇ ਐਫਸੀਆਈ ਦਾ ਗਦਾਮ ਹੈ ਇਧਰਲੇ ਪਾਸੇ ਮਤਲਬ 500 ਦਾ ਗਦਾਮ ਹੈ ਜਦੋਂ ਇੱਥੇ ਸਪੈਸ਼ਲ ਲੱਗਦੀ ਆ ਉਦੋਂ ਇਹ ਰਾਹ ਸਾਰਾ ਬੰਦ ਹੋ ਜਾਂਦਾ 12 ਤੋਂ ਲੈ ਕੇ 3 ਵਜੇ ਤੱਕ ਭੋਗ ਦਾ ਟਾਈਮ ਹੈ 12 ਤੋਂ 3 ਹੀ ਸਕੂਲਾਂ ਵਾਲੀਆਂ ਬੱਸਾਂ ਨੇ ਆਉਣਾ ਹੈ ਕਿਵੇਂ ਲੋਕ ਨੰਗਣਗੇ ਜੀ ਲੋਕਾਂ ਦਾ ਸਾਹ ਬੰਦ ਕਰਿਆ ਪਿਆ ਇਹ ਮੋਰਓਵਰ ਮਤਲਬ ਜਿਹੜੀ ਗੱਲ ਹੈ ਕਿ ਸ਼ਹਿਰ ਦਾ ਇੱਕੋ ਇੱਕ ਪਾਰਕ ਹੈ ਇਹਨਾਂ ਲੋਕਾਂ ਵਾਸਤੇ ਜਿਹਨੂੰ ਮਤਲਬ ਦਸ਼ਮੇਸ਼ ਨਗਰ ਨੂੰ ਤੇ ਇਹ ਪ੍ਰੀਤ ਨਗਰ ਨੂੰ ਜਾਂ ਗੁਰੂ ਨਾਨਕ ਨਗਰ ਨੂੰ ਜਾਂ ਇਹ ਸ਼ਿਪੂਰੀ ਨੂੰ ਸ਼ਹਿਰ ਦਾ ਸਭ ਤੋਂ ਵੱਡਾ ਮਹੱਲਾ ਸ਼ਿਪੂਰੀ ਹੈ ਕੋਈ ਰਸਤਾ ਨਹੀਂ ਉਹਨੂੰ ਸਿਵਾਏ ਐਸ ਦੇ ਥੱਲੇ ਦੀ ਯੂ ਟਰਨ ਤੋਂ ਇਲਾਵਾ ਉਹਨਾਂ ਦਾ ਹੀ ਇਹ ਇੱਕ ਮੇਨ ਪਾਰਕ ਹੈ ਜਿਹੜਾ ਮੈਕਸਿਮਮ ਕੈਟਰ ਕਰਦਾ ਲੋਕਾਂ ਨੂੰ ਉਸ ਪਾਰਕ ਨੂੰ ਜਾ ਕੇ ਦੇਖੋ ਅੰਦਰ ਉਜਾੜਦਾ ਜੀ ਦਰਖਤ ਵੜ ਵੜ ਕੇ ਉਹਦੇ ਚ ਕਮਿਊਨਿਟੀ ਹੈ ਬਸ ਉਹਨੂੰ ਕਮਰਸ਼ੀਅਲਾਈਜ਼ ਕਰਨ ਲੱਗੇ ਹੋਏ ਇਹ ਜਿਹੜੀ ਗੱਲ ਆ ਉਹਦਾ ਲੋਕਾਂ ਦੇ ਵਿੱਚ ਰੋਸ ਹੈ ਮੈਂ ਵੀ ਹੁਣੇ ਇੱਥੇ ਆਇਆ ਸੀਗਾ ਦਫ਼ਤਰ ਆ ਸਾਹਮਣੇ ਸਾਡਾ ਦਫ਼ਤਰ ਕੀ ਮੰਗ ਕਰਦੇ ਹੋ ਤੁਸੀਂ ਦੇਖੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹੋ ਜਿਹੇ ਲੋਕਾਂ ਦੀ ਕਮੇਟੀ ਹੈ ਜਿਹੜੀ ਉਹ ਢੰਗ ਹੋਣੀ ਚਾਹੀਦੀ ਹੈ ਐਸ்சிਐਮ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਤਕਰੀਬਨ ਇਹਨਾਂ ਨੇ 8-10 ਦਿਨ ਤੋਂ ਲਗਾਤਾਰ نوٹس دیتا ਹੋਇਆ ਕਿ ਸਰ ਗੱਲ ਸੁਣੀ ਜਾਵੇ सीएम ਸਾਹਿਬ ਨੂੰ ਵੀ ਮੈਂ ਤਾਂ ਬੇਨਤੀ ਕਰਦਾ ਮੱਖ ਮੰਤਰੀ ਦਫਤਰ ਦੇ کیمپ افس ਦੇ ਇੰਚਾਰਜ ਨੇ ਜਿਹੜੇ ਬੜੇ ਸੂਝਵਾਨ ਬੰਦੇ ਨੇ ਤੁਸੀਂ ਇੱਥੇ ਇਹ ਜੀ ਡਿਸਪਿਊਟਡ ਜਗ੍ਹਾ ਵਾਸਤੇ ਕਰੋੜ ਰੁਪਇਆ ਦੇ ਕੇ ਤੁਸੀਂ ਸ਼ਹਿਰ ਦਾ ਵਿਰੋਧ ਕਿਉਂ ਮੁੱਲ ਲੈ ਰਹੇ ਹੋ ਜੀ ਪਬਲਿਕ ਫੰਡ ਹੈ ਔਰ ਮੋਰਓਵਰ ਇਹਨਾਂ ਕੋਲੇ ਉਸ ਜਗ੍ਹਾ ਦੀ ਮਾਲਕੀਅਤ ਵੀ ਨਹੀਂ ਹੈਗੀ ਉਹ ਜਗ੍ਹਾ ਦਾ ਕੇਸ ਹੈ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਔਰ ਦੋ ਵਾਰੀ ਹਾਈ ਲੋਕਲ ਕੋਰਟ ਤੋਂ ਹਾਰ ਚੁੱਕੇ ਨੇ ਧੰਨਵਾਦ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ ਅਗਲਾ ਸੰਘਰਸ਼ ਤਾਂ ਦੇਖੋ ਜੀ ਲੋਕ ਜੋ ਡਿਸਾਈਡ ਕਰਨਗੇ ਉਹ ਹੋਊਗਾ ਜਦੋਂ ਲੋਕਾਂ ਦਾ ਸਾਹ ਕੁੱਟਾਂਗੇ ਜਦੋਂ ਲੋਕਾਂ ਦਾ ਰਾਹ ਬੰਦ ਕਰਾਂਗੇ ਜਦੋਂ ਲੋਕਾਂ ਦੇ ਬੱਚਿਆਂ ਨੇ ਸਕੂਲ ਜਾਣ ਦੀ ਮਤਲਬ ਬਿਵਸਥਾ ਹੀ ਬੰਦ ਕਰ ਦੇਾਂਗੇ ਤਾਂ ਫਿਰ ਲੋਕ ਜੋ ਲੋਕਾਂ ਨੂੰ ਠੀਕ ਲੱਗੂਗਾ ਲੋਕ ਕਰਨਗੇ ਠੀਕ ਹੈ ਵੀ ਇੱਥੇ ਟ੍ਰੈਫਿਕ ਜਾਮ ਵੀ ਹੋਊਗਾ ਲੋਕਾਂ ਨੂੰ ਮੁਸ਼ਕਲਾਂ ਸਾਹਮਣਾ ਵੀ ਕਰਨਾ ਪਊਗਾ ਉਹਦੇ ਬਾਰੇ ਤੁਹਾਡ ਉਦੇ ਵਾਸਤੇ ਮੇਹੀ ਬੇਨਤੀ ਇਹ ਹੈ ਜੀ ਵੀ ਬਿਲਕੁਲ ਸਾਡੇ ਕੋਲ ਰਿਕਾਰਡ ਹੈ ਮਾਲਕੀ ਦਾ ਸਾਡੇ ਕੋਲ ਰਜਿਸਟਰੀਆਂ ਨੇ ਰਾਮਬਗ ਦੇ ਹੱਥੋਂ ਇੰਤਕਾਲ ਹੋਏ ਹੋਏ ਨੇਗੇ ਕੋਈ ਅਸੀਂ ਗੈਰ ਕਾਨੂੰਨੀ ਕੰਮ ਨਹੀਂ ਕਰ ਰਹੇ ਜੋ ਵੀ ਸਰਕਾਰ ਵੱਲੋਂ ਜ਼ਰੂਰੀ ਹਦਾਇਤਾਂ ਨੇ ਜੋ ਸਾਨੂੰ ਸੈਂਕਸ਼ਨ ਲੈਟਰ ਸਰਕਾਰ ਵੱਲੋਂ ਮਨਜ਼ੂਰੀ ਪੱਤਰ ਦਿੱਤਾ ਗਿਆ ਜੋ ਦੇ ਵਿੱਚ ਉਹਦੀਆਂ ਸ਼ਰਤਾਂ ਨੇ ਅਸੀਂ ਇਨ ਬਿਨ ਉਹਨਾਂ ਦੀ ਪਾਲਣਾ ਕਰ ਰਹੇ ਹਾਂ ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਦੇ ਅਸੀਂ ਖੁਦ ਕਾਨੂੰਨ ਦੀ ਪਾਲਣਾ ਕਰਨ ਵਾਲੇ ਬੰਦੇ ਆ ਕਾਨੂੰਨ ਦਾ ਸਾਰਾ ਦਿਨ ਪੱਖਪੂਰਤਿਆ ਲੋਕਾਂ ਵਾਸਤੇ ਜਿਹੜੀਆਂ ਚਲੜਦੇ ਆ ਅਸੀਂ ਕਿਸੇ ਤਰ੍ਹਾਂ ਦਾ ਕੋਈ ਗੈਰ ਕੈਰਕਟਰ ਹੁੰਦੀ ਕੰਮ ਨਹੀਂ ਕਰਦੇ ਇੱਕ ਉਹਨਾਂ ਨੇ ਇਹ ਵੀ ਕਹਿ ਵੀ ਅਗਰ ਕੰਮ ਨਾ ਬੰਦ ਕੀਤਾ ਕਿ ਤਾਂ ਸਾਡਾ ਇਹਲਾ ਸੰਘਰਸ਼ਾ ਹੋਰ ਤਿੱਖਾ ਹੋ ਜਾਏਗਾ ਚਲੋ ਇਹ ਕਿਸੇ ਆਪਣਾ ਇੱਕ ਡੈਮੋਕਰੈਟਿਕ ਸੈਟਅਪ ਦੇ ਵਿੱਚ ਰਹਿ ਰਹੇ ਆ ਇੱਥੇ ਹਰੇਕ ਬੰਦੇ ਨੂੰ ਆਪਣਾ ਪੱਖ ਰੱਖਣ ਦਾ ਹੱਕ ਹਾਸਲ ਹੈਗਾ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਪਰ ਇਸ ਦਾ ਫੈਸਲਾ ਜਿਹੜਾ ਹੈ ਉਹ ਪੱਤਰਕਾਰ ਭਾਈਚਾਰੇ ਨੇ ਔਰ ਆਮ ਲੋਕਾਂ ਨੇ ਕਰਨਾ ਹੈਗਾ ਵੀ ਕੀ ਅਸੀਂ ਕੋਈ ਇੱਥੇ ਕੋਈ ਗਲਤ ਕੰਮ ਕਰ ਰਹੇ ਹਾਂ ਕੀ ਸਾਡਾ ਇਹਦੇ ਵਿੱਚ ਕੋਈ ਨਿੱਜੀ ਮਫਾਦ ਹੈਗਾ ਯਾਨੀ ਇਹ ਅਸੀਂ ਕੰਮ ਜਿਹੜਾ ਹੈ ਲੋਕਾਂ ਦੀ ਭਲਾਈ ਵਾਸਤੇ ਲੋਕ ਹਿੱਤ ਦੇ ਵਿੱਚ ਕਰ ਰਹੇ ਹਾਂ ਇੱਕ ਉਹਨਾਂ ਨੇ ਦੋ ਸ਼ੋਰ ਲਾਇਆ ਮਤਲਬ ਕਿ ਅਗਰ ਕੋਈ ਬਾਥਰੂਮ ਕਰਨਾ ਤਾਂ ਤੁਸੀਂ ਦਾਸਰਬਦੀ ਕਹਿੰਦੇ ਪਰਚੀ ਕੱਢੀ ਦੇ ਮੇਰੀ ਗਲਤ ਗੱਲ ਹੈ ਇਹ ਮੈਂ ਦੱਸਾਂ ਤੁਹਾਨੂੰ ਇੱਕ ਵਾਰੀ ਸੁਜੈਸ਼ਨ ਆਈ ਸੀ ਉਹਦੀ ਉਹਦੀ ਵੀ ਵਜ੍ਹਾ ਮੈਂ ਤੁਹਾਨੂੰ ਦੱਸ ਦਗਾ ਕਿ ਅਸੀਂ ਇੱਥੇ ਆਮ ਪਬਲਿਕ ਵੱਲੋਂ ਬਹੁਤ ਪਰੇਸ਼ਾਨ ਹਾਂ ਇੱਥੇ ਨਸ਼ੇੜੀ ਆਉਂਦੇ ਨੇ ਅਸੀਂ ਕਈ ਵਾਰੀ ਤੁਸੀਂ ਇਸ ਗਵਾਈ ਇਸ ਦਲ ਦੀ ਪੁਲਿਸ ਨੂੰ ਉਹ ਲੈ ਸਕਦੇ ਹੋ ਬੇਸ਼ੱਕ ਲਿਖਤੀ ਤੌਰ ਤੇ ਨਹੀਂ ਹੈਗਾ ਅਸੀਂ 2-3 ਵਾਰ ਇੱਥੇ ਪੁਲਿਸ ਨੂੰ ਬੁਲਾ ਕੇ ਨਸ਼ੇੜੀਆਂ ਨੂੰ ਫੜਾ ਚੁੱਕੇ ਕੋਈ ਇੱਥੇ ਅੱਗੇ ਟੀਕੇ ਲੋਂਗਾ ਕੋਈ ਇੱਥੇ ਅੱਗੇ ਹੋਰ ਨਸ਼ਾ ਕਰਦਾ ਉਹ ਸਾਨੂੰ ਪਰੇਸ਼ਾਨੀ ਸੀਗੀ ਇਸ ਕਰਕੇ ਅਸੀਂ ਇੱਕ ਬੰਦਾ ਬਿਠਾਇਆ ਇੱਥੇ ਉਹਨੂੰ ਕਿ ਆ ਵੀ ਭਾਈ ਅਸੀਂ ਨਹੀਂ ਪੈਸਾ ਲੈਣਾ ਕੋਈ ਜਿਹੜਾ ਬੰਦਾ ਇਸ ਤਰ੍ਹਾਂ ਦਾ ਤੈਨੂੰ ਕੋਈ ਇੱਥੇ ਲੱਗਦਾ ਆਉਂਦਾ ਹੈ ਤੂੰ ਉਹ ਤੋਂ 10 ਰੁਪਏ ਲੈ ਆਉਦੇ ਪਰਚੀ ਦੇ ਜਿਹੜਾ ਪਰਚੀ ਨਹੀਂ ਵੀ ਉਹ ਜਿਹੜਾ ਹੈ ਉਹਨੂੰ ਤੁਸੀਂ ਅਲਾਉ